ਸਤਿ ਸ਼੍ਰੀ ਅਕਾਲ, ਆਨਲਾਈਨ ਤੇ ਨਿਊਜ਼ ਦੇਖ ਰਹੇ ਹੋ ਤੁਸੀਂ। ਇਸ ਵਕਤ ਪਟਿਆਲਾ ਦੇ ਪ੍ਰਾਚੀਨ ਮੰਦਿਰ, ਜਿਹੜਾ ਕਹਿੰਦੇ ਦੋ ਸੌ ਤੋਂ ਜ਼ਿਆਦਾ ਸਾਲ ਪੁਰਾਣਾ ਮੰਦਿਰ ਕੇਦਾਰਨਾਥ ਜੀ ਦਾ ਸਾਵਣ ਦਾ ਜੋ ਪਹਿਲਾ ਸੋਮਵਾਰ ਹੈ, ਮੇਲੇ 'ਚ ਜਿਹੜਾ ਮੰਦਿਰ 'ਚ ਰੌਣਕਾਂ ਲੱਗੀ ਹੋਈ ਹੈ, ਖੀਰ ਪੂੜੇ ਲੰਗਰ, ਜਿਹੜੇ ਜਿਹੜੇ ਕਾਵੜੀ ਆਉਂਗੇ ਉਹਨਾਂ ਲਈ ਵੀ ਲੰਗਰ ਜਾਂ ਦੁਬਾਰਾ ਇੰਤਜ਼ਾਮ ਕੀਤਾ। ਜਿਹੜੇ ਮੰਦਿਰ ਦੇ ਪੁਜਾਰੀ ਜੀ ਆ, ਉਹਨਾਂ ਤੋਂ ਪੁੱਛ ਰਹੇ ਮੰਦਿਰ ਦੀ ਮਾਨਤਾ ਕੀ ਆ। ਨਮਸਕਾਰ ਪੰਡਿਤ ਜੀ।
हाँ जी, बोलो।
ਨਮਸਕਾਰ ਜੀ।
नमस्कार जी।
ਜਿਹੜਾ ਮੰਦਿਰ ਦੀ ਮਾਨਤਾ ਕੀ ਹੈ?
ये मंदिर की मानता जी अठारह सौ ਬਵੰਜਾ में महाराजा नरेंद्र सिंह ने जी ने बनवाया था। उन्होंने अपनी माता जी के कहने से उन्होंने केदारनाथ, तुंगनाथ और बद्रीनाथ चार धाम की यात्रा करी थी। चार धाम की यात्रा करने के बाद जब अपनी रियासत पटियाले च आए, उन्होंने अपनी माता जी के कहने थे कि जो ਇੱਥੇ ਦੀ ਆਪਣੀ ਪਟਿਆਲਾ की रियासत की अपने जनता है, ये ਕਿਵੇਂ ਉੱਥੇ ਦਰਸ਼ਨ ਕਰੇਗੀ? ਇਸ ਕਰਕੇ उन्होंने ये चार धाम बनाए। यहाँ पे बद्रीनाथ और तुंगनाथ ਤੇ केदारनाथ जी, ये तीन मंदिर बनवाए। चार धाम की जब वो यात्रा करके आए तो तीन मंदिरों की स्थापना करी अठारह सौ ਬਵੰਜਾ में। तो यहाँ पर सोमवार का सावन का महीना लग रहा है, सोमवार खीर का मालपूड़े प्रसाद लगता है और भगतजन बहुत आते हैं, वो भी बड़ा प्रसाद भगवान जी के तरह तरह का प्रसाद चल रहा है, फल का, फ्रूट का। और आए सोमवार, आए सोमवार है जी।
ਇਸ ਮੂਰਤੀ ਬਾਰੇ ਦੱਸ ਦਿਓ।
ਹਾਂ, ਇਹ ਅਠਾਰਾਂ ਸੌ ਮੂਰਤੀ ਹੈ ਜਿਹੜੀ, ਇਹ ਸਾਡੇ ਬਾਊ ਸਤਨਾਮ ਹਜੀਜਾ ਸਾਹਿਬ ਜੀ ਨੇ ਬਣਵਾਈ ਹੈ ਆਪਣੇ ਮਾਤਾ ਪਿਤਾ ਜੀ ਕੇ
ਆਸ਼ੀਰਵਾਦ।
ਉਹਨਾਂ ਕੇ ਆਸ਼ੀਰਵਾਦ ਨਾਲ ਇਹਨਾਂ ਨੇ ਮੂਰਤੀ ਤਿਆਰ ਕਰੀ ਹੈ।
ਜਿਹੜਾ ਸਾਵਣ ਦਾ ਅੱਜ ਪਹਿਲਾ ਸੋਮਵਾਰ ਆ, ਵਰਤ ਕਿਵੇਂ ਰੱਖੀ ਜਾਂਦੇ, ਕਿੰਨੇ ਸੋਮਵਾਰ ਚੱਲੋ ਸਾਵਣ ਇਹ?
ਇਹ ਹੁਣ ਸਾਵਣ ਦੇ तो चार व्रत होते हैं, ये चार सोमवार। जब पांच सोमवार आ जाए तो पांच व्रत होते हैं।
ਵਰਤ ਰੱਖਣ ਦਾ ਕਾਰਨ ਮਤਲਬ ਕਿਵੇਂ ਰੱਖੀ ਦਾ, ਵਿਧੀ ਹੈਗੀ ਅੰਮਾ ਵਰਤ ਰੱਖਣ?
क्या ये व्रत है, सुबह अब लोग स्नान करके शंकर भगवान जी के जल धारा छोड़ते हैं, फल फ्रूट वगैरह चढ़ाने के बाद फिर अपना व्रत शुरू हो जाता उनका। एक टाइम फल खाते हैं और दूसरे टाइम फलाहारी रहते हैं, तो दूसरे टाइम वो व्रत खोलते हैं तो अपना मीठे अन्न से खोलते हैं।
ਸਾਡੇ ਜਿਹੜਾ ਮੰਦਿਰ ਹੈ ਪ੍ਰੈਜ਼ੀਡੈਂਟ ਸਾਰਾ ਕੁਝ ਕਰਦਾ ਵਾ, ਉਹਦਾ ਨਾਮ ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਜੀ?
ਸੀਗਾ।
ਜਿਹੜਾ ਮੰਦਿਰ ਦੇ ਸਾਵਣ ਦਾ ਮੇਲਾ ਲਾਇਆ ਜਾ ਰਿਹਾ, ਕਿੰਨੇ ਕੁ ਤਿਆਰੀ ਹੈ, ਕੀ ਖਾਸ ਕੀ ਕਰ ਰਹੇ?
ਇੱਥੇ ਹਰ ਸੋਮਵਾਰ ਖੀਰ ਪੂੜੇ ਦਾ ਪ੍ਰਸ਼ਾਦ ਬਣਦਾ ਹੈ, ਵੀਰਵਾਰ ਖਿਚੜੀ ਦਾ, ਤੇ ਹਰ ਸੋਮਵਾਰ ਵੈਸੇ ਹੀ ਹਰ ਸੋਮਵਾਰ ਸ਼ਾਮ ਨੂੰ ਕੀਰਤਨ ਹੁੰਦਾ ਹੈ ਤੇ ਖੀਰ ਦਾ ਪ੍ਰਸ਼ਾਦ ਹੁੰਦਾ ਹੈ। ਹਰ ਚੌਰਸੀ ਦੇ, ਹਰ ਮਹੀਨੇ ਦੀ ਚੌਰਸੀ ਦੇ, ਮਾਸਿਕ ਸ਼ਿਵਰਾਤਰੀ ਦੇ ਇੱਥੇ ਲੰਗਰ ਚੱਲਦਾ ਹੈ। ਕੀਰਤਨ ਕਰਾ ਕੇ ਉਸ ਤੋਂ ਬਾਅਦ ਲੰਗਰ ਸਾਰੀ ਆਪਣਾ ਮੱਥਰਾ ਕਲੋਨੀ, ਉਹ ਸਭ ਭਗਤਾਂ ਵਾਸਤੇ, ਸਭ ਦੇ ਸਹਿਯੋਗ ਨਾਲ।
ਇੱਕ ਵਾਰ ਵੀ ਮੂਰਤੀ ਲਗਾਈ ਹੋਈ ਹੈ ਸ਼ੰਕਰ ਜੀ, ਕਿੰਨੀ ਉੱਚੀ ਮੂਰਤੀ ਹੈ ਤੇ ਕਿੰਨੇ ਕਿੰਨੇ ਦੇਰ ਹੋ ਗਈ ਮੂਰਤੀ ਨੂੰ, ਕਿੰਨੀ ਉੱਚੀ ਹੈ?
ਪੰਦਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਬਾਰਾਂ ਪੰਜ ਦੋ ਹਜ਼ਾਰ ਤੇਈ ਨੂੰ ਪ੍ਰਾਣ ਪ੍ਰਤਿਸ਼ਠਾ ਆਪਣਾ ਸ਼ਿਲਾਨਿਆਸ ਕੀਤਾ ਸੀਗਾ ਅਜੀਤਪਾਲ ਸਿੰਘ ਕੋਹਲੀ ਐਮਐਲਏ ਨੇ।
ਜਿਹੜੇ ਹੋਰ ਲੋਕੀ ਆ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕੀ ਆ ਰਹੇ ਮੱਥਾ ਟੇਕਣ?
ਉਹਨਾਂ ਦੀ ਸ਼ਰਧਾ ਵੱਧ ਰਹੀ ਹੈ, ਜਦ ਦੀ ਮੂਰਤੀ ਬਣੀ ਹੈ, ਮੂ- ਜਦ ਦੀ ਮੂਰਤੀ ਬਣੀ ਹੈ, ਸ਼ਰਧਾ ਬਹੁਤ ਵੱਧ ਰਹੀ ਹੈ। ਹਾਂ, ਬਣੀ ਦੱਸੋ।
ਜਦ ਮੂਰਤੀ ਕੀ ਸਥਾਪਨਾ ਹੋਈ, ਉਸ ਤੋਂ ਪਹਿਲਾਂ ਨਾਲੋਂ ਅੱਜ ਦਸ ਗੁਣਾ ਲੋਕੀ ਜ਼ਿਆਦਾ ਆ ਰਹੇ ਨੇ। ਜਨਤਾ ਭਗਤ ਜਨਾਂ ਕੀ ਬਹੁਤ ਆਵਾਜਾਈ ਹੋ ਗਈ ਹੈ। ਇੰਨੀ ਆਵਾਜਾਈ ਪਹਿਲਾਂ ਨਹੀਂ ਸੀ ਜਿੰਨੀ ਅੱਜ ਚੱਲ।
ਜਿਹੜਾ ਪੰਡਿਤ ਮੰਦਰ ਖੁੱਲ੍ਹਣਾ ਟਾਈਮ, ਮੰਦਰ ਕਿੰਨੇ ਵਜੇ ਖੁੱਲ੍ਹਦਾ, ਕਿੰਨੇ ਵਜੇ ਸ਼ਾਮ ਹੁੰਦਾ ਮੰਦਰ?
ਹੈ ਜੀ, ਮੰਦਰ ਮੰਦਰ ਪੰਜ ਵਜੇ ਖੁੱਲ ਜਾਂਦਾ ਹੈ ਜੀ, ਬਾਰਾਂ ਵਜੇ ਮੰਦਰ ਦਾ ਵਿਸ਼ਰਾਮ ਹੋ ਜਾਂਦਾ ਹੈ ਤੇ ਸ਼ਾਮ ਨੂੰ ਚਾਰ ਸਵਾ ਚਾਰ ਦੇ ਵਜੇ ਮੰਦਰ ਖੋਲ ਕੇ ਫਿਰ ਰਾਤ ਨੂੰ ਨੌ ਕੇ ਅੰਦਰ ਅੰਦਰ ਸਾਵਣ ਦੇ ਮਹੀਨੇ ਵਿੱਚ ਬੰਦ ਕਰਿਆ ਜਾਂਦਾ ਹੈ, ਵਧਾਇਆ ਜਾਂਦਾ, ਵਿਸ਼ਰਾਮ ਦਿੱਤਾ ਜਾਂਦਾ ਦੇਵਤਾ।
ਮੰਦਰ ਕਿੰਨੇ ਵਜੇ? ਤਾਂ ਵੇਖੋ ਜ਼ਰੂਰ ਮੰਦਰ ਦੀ ਤਸਵੀਰਾਂ ਵੀ ਤੁਹਾਨੂੰ ਪਟਿਆਲੇ ਤੋਂ ਕੈਮਰਾ ਵਿਕਾਸ ਤੇ ਆਨਲਾਈਨ ਤੇ ਲਈ ਕੇਸ਼ਵ ਕੁਮਾਰ।